ਉਹਨਾਂ ਬੇਨਤੀ ਕਰਾਂ ਇੰਦਰਜੀਤ ਸਿੰਘ ਦੀ ਕੋਰਟ ਬੁੱਢਾ ਸਰਹਸ ਘਰਸ਼ ਕਮੇਟੀ ਉਹਨਾਂ ਦਾ ਸਮਾਂ 6 ਮਿੰਟ ਹੈ ਜੀ ਉਸ ਤੋਂ ਬਾਅਦ ਆਪਣੇ ਇਹ ਸੰਘਰਸ਼ ਦਾ ਜੋ ਆਪਣੇ ਤੇ ਜ਼ੁਲਮ ਹੋਇਆ ਉਹਦਾ ਕੋਰਟ ਦੇ ਵਿੱਚ ਸਾਡੇ ਐਡਵੋਕੇਟ ਗੁਰਜੀਤ ਸਿੰਘ ਜੋ ਕਿ ਆਪਣੇ ਕੇਸ ਨੂੰ ਲੜ ਰਹੇ ਉਹਨਾਂ ਨੂੰ ਬੇਨਤੀ ਹੈ ਉਸ ਤੇ ਜੋ ਪ੍ਰਾਜਨ ਐਡਵੋਕੇਟ ਗੁਰਜੀਤ ਸਿੰਘ ਜੀ ਪਾਉਂ ਜਿੰਦਰਜੀਤ ਸਿੰਘ ਦੀ ਕੋਰਟ ਬੁੱਢਾ ਸਮਾਂ 6 ਮਿੰਟ ਸਾਡੇ ਮਾਦਾ ਭਾਗੋ ਦੀਆਂ ਆਵਾਜ਼ਾਂ ਸਾਡੀਆਂ ਮਾਈਆਂ ਭੈਣਾਂ ਅਤੇ ਨੌਜਵਾਨ ਸਾਥੀਓ ਕਿਸਾਨ ਸਾਥੀਓ 13 ਫਰਣੀ ਤੋਂ ਲੈ ਕੇ ਅੱਜ ਮਨਾਏ ਜਾ ਰਹੇ ਦੂਸੇ ਦਿਨ ਨੂੰ ਬਣਿਆ ਹੋਇਆ ਕਲਕੀਆਂ ਵਾਲੇ ਦਾ ਨਾਰਾ ਬੁਲਾਈਏ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਹ ਹੈ ਸੰਘਰਸ਼ ਨਾ ਅੱਜ ਮੁਕਣਾ ਤੇ ਨਾ ਕੱਲ ਮੁਕਣਾ ਤੇ ਜਦੋਂ ਤੋਂ ਵੀ ਗੁਰੂਆਂ ਤੋਂ ਲੈ ਕੇ ਤੇ ਸ਼ਹੀਦ ਚੱਲਿਆ ਤੇ ਦਸਵੇਂ ਪਾਤਸ਼ਾਹ ਨੇ ਵੀ ਮਜਲੂਮਾਂ ਦੀ ਰਾਖੀ ਕਰਨ ਵਾਸਤੇ ਆਹੜਾ ਸਾਹਮਣੇ ਖਾਲਸਾ ਤਿਆਰ ਕੀਤਾ। ਉਹ ਖਾਲਸਾ ਤਿਆਰ ਕਰਦਿਆਂ ਕਰਦਿਆਂ ਲੱਖਾਂ ਯੋਧੇ ਸ਼ਹੀਦ ਕਰਾ ਲਏ। ਪਰ ਜਿਹੜੇ ਅਧੂਰੇ ਕੰਮ ਰਹਿੰਦੇ ਸੀ ਔਰ ਉਦੋਂ ਵੀ ਵੱਡੇ ਪੱਦਰ ਦੇ ਵਿੱਚ ਬਾਤ ਦੇ ਵਿੱਚ ਵੱਡਾ ਸੰਘਰਸ਼ ਵੱਡਾ ਜੰਗ ਬਾਬੇ ਬੰਦਾ ਸਿੰਘ ਬਹਾਦਰ ਨੇ ਆ ਕੇ ਥਾਂਬਿਆ ਨਦੇੜ ਦੀ ਧਰਤੀ ਤੋਂ ਥਾਪੜਾ ਦੇ ਕੇ ਤੋੜਿਆ ਔਰ ਜਦੋਂ ਗੱਲ ਫੇਰ ਸਿਸਟਮ ਦੀ ਕੀਤੀ ਕਿ ਦੇਸ਼ ਦਾ ਸਿਸਟਮ ਕਿਵੇਂ ਚੱਲਦਾ ਉਦੋਂ ਵੀ ਰਜਵਾਰੀਆਂ ਕੋਲੇ ਸਿਸਟਮ ਸੀ ਉਦੋਂ ਵੀ ਚੌਧਰੀਆਂ ਕੋਲੇ ਸਿਸਟਮ ਸੀ ਉਦੋਂ ਵੀ ਹੜਾਈਆਂ ਕੋਲੇ ਸਿਸਟਮ ਸੀ ਪਰਦੇਸ਼ ਆਪਣਾ ਗੁਲਾਮ ਸੀ ਜਿਹੜਾ ਮਜ਼ਦੂਰ ਉਹ ਵੀ ਗੁਲਾਮ ਹੁਟਕਾ ਸੀ ਦੁਕਾਨਦਾਰ ਖਤਮ ਹੋ ਚੁੱਕਾ ਸੀ ਵਪਾਰੀ ਖਤਮ ਹੋ ਚੁੱਕਾ ਸੀ ਮੰਡੀ ਕਰਨ ਹੈ ਨਹੀਂ ਸੀ ਔਰ ਸਾਡੀਆਂ ਜ਼ਮੀਨਾਂ ਅਸੀਂ ਹਿੱਸੇ ਤੇ ਬੀਜਦੇ ਤਾਂ ਔਰ ਸਾਡੀਆਂ ਜ਼ਮੀਨਾਂ ਉਹ ਰਜਵਾਰੇ ਖੋਕੇ ਲੈ ਗਏ ਸੀ ਔਰ ਬਾਬੇ ਬੰਦਾ ਸਿੰਘ ਬਹਾਦਰ ਨੇ ਭਾਈ ਬਾਜ ਸਿੰਘ ਦੀ ਲਈ ਜ਼ਿੰਮੇਵਾਰੀ ਪੱਟੀ ਤੇ ਰਹਿਣ ਵਾਲੇ ਦੀ ਮਾਝੇ ਦੇ ਵਿੱਚ ਔਰ ਉਸ ਦੀ ਜ਼ਿੰਮੇਵਾਰੀ ਲਾ ਕੇ ਤੇ ਇਸ ਸਿਸਟਮ ਨੂੰ ਠੀਕ ਕੀਤਾ ਔਰ ਆਪਾਂ ਜਿਹੜੇ ਹਿੱਸੇ ਤੇ ਜ਼ਮੀਨਾਂ ਬੀਜਦੇ ਸਾਂ ਉਹ ਰਾਇਆਂ ਚੌਧਰੀਆਂ ਤੋਂ ਛਡਵਾ ਕੇ ਰਜਵਾਲਿਆਂ ਤੋਂ ਔਰ ਫੇਰ ਆਪਾਂ ਨੂੰ ਸਰਦਾਰੀਆਂ ਦਿੱਤੀਆਂ ਔਰ ਇਹਨਾਂ ਸਰਦਾਰੀਆਂ ਦੀ ਬਦੌਲਤ ਜਿਉਂ-ਜਿਉਂ ਕੁਰਬਾਨੀਆਂ ਚੱਲੀਆਂ ਔਰ ਸਿਸਟਮ ਠੀਕ ਕਰ ਦਿਆ ਏ ਜਿਉਂ-ਜਿਉਂ ਲਹਿਰਾਂ ਚੱਲੀਆਂ ਪਰ ਅੱਜ ਵੀ ਦਿੱਲੀ ਅੰਦੋਲਨ ਦੇ ਵਿੱਚ ਜਦੋਂ ਸਿਸਟਮ ਸ਼ੁਰੂ ਹੋਇਆ ਪਰ ਉਹਦੇ ਵਿੱਚ ਵੀ ਇੱਕ ਜਿਵੇਂ ਦੁੱਧ ਦੇ ਵਿੱਚ ਮਧਾਣੀ ਚਲਦੀ ਆ ਪਰ ਮਧਾਣੀ ਚੱਲ ਕੇ ਫਿਰ ਮੱਖਣੀ ਨਿਕਲਦੀ ਆ ਫਿਰ ਮੱਖਣੀ ਤੋਂ ਬਾਅਦ ਘਿਓ ਨਿਕਲਦਾ ਬਾਅਦ ਉਹਨੂੰ ਕਹਿੰਦੇ ਖਾਲਸ ਔਰ ਉਸ ਤੋਂ ਬਾਅਦ ਇਹ ਦੋ ਆਪਣੇ ਫੋਰਮ ਜਿਹੜੇ ਚੱਲੇ ਆ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਜੂਝ ਰਿਹਾ ਇੱਥੇ ਗੈਰ ਰਾਜਨੀਤਿਕ ਮੋਰਚਾ ਖਨੋਰੀ ਬਾਰਡਰ ਤੇ ਜੂਝ ਰਿਹਾ ਔਰ ਇੱਕ ਖਾਲਸ ਮੋਰਚੇ ਨਿਕਲ ਕੇ ਸਾਡਾ ਕਿਸੇ ਵੀ ਰਜਵਾਰੇ ਘਰਾਣਿਆਂ ਦੇ ਨਾਲ ਸਾਡੀ ਕੋਈ ਸਬੰਧਤਾ ਨਹੀਂ ਅਸੀਂ ਕੱਲ ਨੂੰ ਸਾਡਾ ਕੋਈ ਭਰਾ ਵੀ ਆ ਕੇ ਸਾਹਮਣੇ ਖੜੇ ਜੇ ਕੋਈ ਆਜ ਕੇ ਸਿਆਸਤ ਦੇ ਵਿੱਚ ਅਜਿਹੀਆਂ ਦੀ ਨੀਤੀ ਖਰਾਬ ਅਸੀਂ ਉਹਦੇ ਖਿਲਾਫ ਵੀ ਲੜਾਂਗੇ ਕਿਉਂਕਿ ਅਸੀਂ ਆਪ ਦੇ ਸਿਸਟਮ ਨੂੰ ਠੀਕ ਕਰਨਾ ਚਾਹੁੰਦੇ ਆਂ ਔਰ ਦਿੱਲੀ ਅੰਦੋਲਨ ਦੇ ਵਿੱਚ ਲੜ ਕੇ ਆਪਾਂ ਜ਼ਮੀਨਾਂ ਜਿਹੜੀਆਂ ਮਾ ਉਹ ਤਾਂ ਸੇਵ ਕਰਾਈਆਂ ਜਾਂ ਮਜ਼ਦੂਰ ਭਾਈਚਾਰੇ ਨੂੰ ਸੇਵ ਕੀਤਾ ਜੇ ਇਹ ਇਕੱਲੇ-ਇਕੱਲੇ ਦੀ ਗੱਲ ਕਰੀਏ ਤੇ 2 ਘੰਟੇ ਲਗਦੇ ਆ ਔਰ ਗਤਾਨਦਾਰ ਨੂੰ ਵੀ ਆਜ਼ਾਦ ਕਰਾਇਆ ਪਰ ਉਹਦੇ ਵਿੱਚ ਕਿਸਾਨ ਵੀ ਆਜ਼ਾਦ ਹੋਇਆ ਪਰ ਜਿਹੜਾ ਸਿਸਟਮ ਆ ਉਹ ਸਿਸਟਮ ਜਿਹੜਾ ਵਾ ਕੋ ਨੂੰ ਆਪਾਂ ਨਹੀਂ ਚਲਾ ਸਕੇ ਜਿਹਦੇ ਵਿੱਚ ਬਾਕੀ ਬਕਾਇਆ ਮੰਗਾ ਜਿਹੜੀਆਂ ਰਹਿੰਦੀਆਂ ਸੀ ਜਿਵੇਂ ਸੰਜੀ ਅਗਰਵਾਲ ਨੇ ਲਿਖਤੀ ਦਿੱਤਾ ਸੀਗਾ ਕਿ ਜਿਹੜੀ ਸੁਆਮੀ ਨਾ ਤੰਦੀ ਰਿਪੋਰਟਾ ਗਰੰਟੀ ਕਾਨੂੰਨ ਆ ਇਹ ਕਾਨੂੰਨ ਜਿਹੜਾ ਵਾ ਤੁਹਾਨੂੰ ਬਣਾਉਣ ਵਾਸਤੇ ਤੁਹਾਡੀ ਕਮੇਟੀ ਪਿਆਰ ਕੀਤੀ ਜਾਊਗੀ ਔਰ ਇਹਦੇ ਨਾਲ ਇੱਕ ਪਰਾਲੀਆ ਵਾਲਾ ਮਸਲਾ ਉਹ ਪਰਾਲੀਆ ਵਾਲਾ ਭਾਅੋ ਮਸਲਾ ਨਹੀਂ ਆ ਉਹ ਮਸਲਾ ਵਾ ਗੁਲਾਮ ਕਰਨ ਵਾਲਾ ਕਿ ਉਹ ਜਿਹੜਾ ਪਲੰਦਾ ਪਿਆ ਉਹ ਵੀ ਪਲੰਦਾ ਸੀ 5 ਸਾਲ ਕਹਿ ਤੇ 1 ਕਰੋੜ ਰੁਪਇਆ ਜੁਰਮਾਨਾ ਉਹਦੇ ਨਾਲ ਸਿਸਟਮ ਜਿਹੜਾ ਬਿਜਲੀ ਵਾਲਾ ਵਾ ਪੂਰੇ ਭਾਰਤ ਦੇ ਅੰਦਰ ਜਿਹੜਾ ਕਾਰਪੋਰੇਟ ਆਣਿਆਂ ਨੂੰ ਮੋਦੀ ਸਰਕਾਰ ਕਤਿਹ ਰਹੀ ਆ ਤੇ ਤੁਹਾਨੂੰ ਪਤਾ ਪ੍ਰੀਤਪ੍ਰੀਤਰਾ ਜੀ ਪਾਉ ਸਕੰਦਰ ਸੋਣੀ ਬੈਠੇ ਦਰਿਆਲ ਖਾ ਬੈਠਿਆ ਸਾਰੇ ਪੰਜਾਬ ਸਾਰੇ ਭਾਰਤ ਜਨ ਸ੍ਰੀ ਕੇ ਲੱਗਣੀ ਦੇਣੀ ਭਰਾਓ ਉਹਨਾਂ ਦੇ ਵਿੱਚ ਸੈਂਸਰ ਲੱਗਿਆ ਔਰ ਉਧਰੋਂ ਜਦੋਂ ਕਾਲੇ ਕਰਾੜ ਫਿਰ ਕਰਾਉਣਿਆਂ ਨੂੰ ਇਹ ਸਾਰਾ ਸਿਸਟਮ ਦੇ ਦਿੱਤਾ ਤੇ ਫੇਰ ਤੁਸੀਂ ਘਰਾਂ ਦੀ ਬੱਤੀ ਨਹੀਂ ਬਾਲ ਠਕੋਗੇ ਇਹ ਵੀ ਇੱਕ ਵੱਡਾ ਗਦਾਮੀ ਦਾ ਸਿਸਟਮ ਆ ਔਰ ਉਹਦੇ ਨਾਲ ਨਾਲ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ ਇਹ ਚਾਰ ਸਿਸਟਮ ਜਿਹੜੀਆਂ ਚੱਲਤਾ ਸੀ ਮੇਜਰ ਪੁਆਇੰਟ ਸੀ ਬਾਕੀ ਆਪਣੀਆਂ ਮੰਗਾਂ ਵੀ ਆ ਜਿਵੇਂ ਲਖੀਪੁਰ ਵਾਲੇ ਮਸਲੇ ਔਰ ਇਹ ਹੱਲ ਕਰਵਾਉਣੇ ਔਰ ਦੇਸ਼ ਦੇ ਸਿਸਟਮ ਨੂੰ ਬਣਾਉਣ ਵਾਸਤੇ 13 ਫਰਵਰੀ ਤੋਂ ਸ਼ੁਰੂ ਹੋਇਆ ਸਾਡਾ ਛੋਟਾ ਵੀਰ ਨੌਜਵਾਨ ਜਿਹੜਾ ਨਵੇਂ ਗੋਪੋਂ ਤੁਹਾਡੇ ਪਿੱਛੇ ਸਾਹਮਣੇ ਜਿਹਨੇ ਸਰਸਾ ਸਾਹਿਬ ਕਾਰੀ ਦੇ ਕੇ ਗਿਆ ਬੜਾ ਵੱਡਾ ਇਥੇ ਘੱਲੂ ਘਾਰਾ ਹੋਇਆ ਜੋ ਨਾ ਹੀ ਮੋਰਚਿਆਂ ਦੇ ਵਿੱਚ ਘੱਲੂ ਘਾਰਾ ਹੋਇਆ ਇਧਰ ਸ਼ੰਭੂ ਬਾਦਰ ਤੇ ਤੇ ਇਧਰਲੇ ਪਾਸੇ ਐਸ ਖਨੋਰੀ ਬਾਦਰ ਤੇ ਔਰ ਆ ਖਾਲਸਾ ਆ ਨੌਜਵਾਨ ਆ ਮਾਈਆਂ ਪੈਣਾ ਲੋਕ ਜੂਝਦੇ ਰਹੇ ਪਰ ਸਿੱਧਕ ਨਹੀਂ ਹਾਰਿਆ ਔਰ ਸਿੱਧਕ ਇਹ ਜਿਹੜੇ ਜਰਮੇਲਾ ਕਦੇ ਵੀ ਨਹੀਂ ਹਾਰਨਗੇ ਕਿ ਜਿੰਨਾ ਚਿਰ ਤੱਕ ਅਸੀਂ ਆਪ ਦੇ ਇਸ ਦੇਸ਼ ਦਾ ਸਿਸਟਮ ਨਹੀਂ ਬਹਾਲ ਕਰਾ ਲੈਂਦੇ ਉਹਨਾ ਚਿਰ ਤੱਕ ਕਰੋ ਕਿ ਖਾਲਸਾ ਤੇ ਜਨਤਾ ਲੋਕ ਲੜਦੇ ਰਹਿਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ